ਤੇ ਤੁਹਾਡੀ ਜੇ ਆਪਾਂ ਥੋੜ੍ਹੀ ਜਿਹੀ ਗੱਲ ਵਿੱਚ ਸ਼ਹੀਦ ਭਾਈ ਧਰਮ ਸਿੰਘ ਜੀ ਦੀ ਕਰ ਲਈਏ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਦੋਂ ਆਨੰਦ ਕਾਰਜ ਹੁੰਦਾ ਉਹਨਾਂ ਦੇ ਨਾਲ, ਉਹਨਾਂ ਨਾਲ ਤੁਸੀਂ ਕਿੰਨਾ ਸਮਾਂ ਬਤੀਤ ਕੀਤਾ ਆਪਣੇ ਜੀਵਨ ਦੌਰਾਨ?
ਮੈਂ ਕਰੀਬ ਉਹਨਾਂ ਦੇ ਨਾਲ 3.5 ਸਾਲ ਜਿਹੜੇ ਹੈਗੇ ਆ ਉਹ ਬਤੀਤ ਕੀਤੇ। ਜਿਹੜੀ ਮੇਰੀ ਅੰਡਰਗਰਾਉਂਡ ਜ਼ਿੰਦਗੀ ਸੀਗੀ ਉਹ 3.5 ਸਾਲ ਦੀ ਸੀਗੀ।
ਜੀ।
ਤੇ ਮੈਨੂੰ ਜੇਲ੍ਹ ਵਿੱਚ ਗਏ ਨੂੰ ਮੈਂ 21 ਜੁਲਾਈ 1992 ਨੂੰ ਮੈਨੂੰ ਜਿਹੜਾ ਅਰੈਸਟ ਕੀਤਾ ਜਾਂਦਾ ਹੈਗਾ ਵਾ, ਤੇ 28 ਦਸੰਬਰ 1992 ਨੂੰ ਸਿੰਘ ਸਾਹਿਬ ਦੀ ਜਿਹੜੀ ਸ਼ਹਾਦਤ ਦੀ ਖਬਰ ਹੈਗੀ ਆ ਉਹ ਜੇਲ੍ਹ ਦੀਆਂ ਸਲਾਖਾਂ ਵਿੱਚ ਮੈਨੂੰ ਜਿਹੜੀ ਹੈਗੀ ਉਹ ਪਹੁੰਚਦੀ ਹੈਗੀ।
ਜੀ। ਹੂੰ। ਜੀ ਜੀ। ਤੁਹਾਨੂੰ ਫਿਰ ਸੰਸਕਾਰ ਤੇ ਜਾਂ ਭੋਗ ਤੇ ਆਉਣ ਦੀ ਪਰਮਿਸ਼ਨ ਮਿਲੀ ਸੀ?
ਨਹੀਂ, ਬਿਲਕੁਲ। ਜਦੋਂ ਇਹਨਾਂ ਦੀ ਸ਼ਹੀਦੀ ਦੀ ਖਬਰ ਆਉਂਦੀ ਹੈਗੀ ਆ, ਮੇਰੇ ਮਾਤਾ ਜੀ ਜਿਹੜੇ ਹੈਗੇ ਆ, ਸਿੰਘ ਸਾਹਿਬ ਦੇ ਮਾਤਾ ਜੀ ਤੇ ਮੇਰੀ ਸਿਸਟਰ ਜਿਹੜੇ ਆ, ਇਹ ਮੇਰੀ ਮੁਲਾਕਾਤ ਕਰਨ ਜਾਂਦੇ ਹੈਗੇ ਆ।
ਜੀ।
ਉਸ ਦਿਨ ਪੂਰੀ ਜੇਲ੍ਹ ਵਿੱਚ ਜਿਹੜੀ ਹੈਗੀ ਆ ਅਖਬਾਰ ਨਹੀਂ ਵੰਡੀ ਜਾਂਦੀ ਹੈਗੀ।
ਜੀ। ਜੀ।
ਤਾਂ ਮੈਂ ਕਰੀਬ ਜਦੋਂ ਸਿੰਘ ਸਾਹਿਬ ਦੀ ਸ਼ਹਾਦਤ ਹੁੰਦੀ ਆ ਤੇ ਮੈਂ ਕਾਫੀ ਰਾਤ ਤੱਕ ਇੱਕ ਲੜਕੀ ਦੇ ਨਾਲ ਸਿੰਘ ਸਾਹਿਬ ਦੀਆਂ ਗੱਲਾਂ, ਛੋਟੀਆਂ-ਛੋਟੀਆਂ ਹਲਕੀਆਂ ਫੁਲਕੀਆਂ ਜਿਹੜੀਆਂ ਗੱਲਾਂ ਏ ਉਹ ਕਰਦੀ ਰਹਿੰਦੀ ਹੈਗੀ ਆ, ਕਿਉਂਕਿ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ। ਮੈਨੂੰ ਕੋਈ ਪਤਾ ਨਹੀਂ ਕਿ ਸਿੰਘ ਸਾਹਿਬ ਜਿਹੜੇ ਉਹ ਸ਼ਹੀਦ ਹੋ ਚੁੱਕੇ ਨੇਗੇ।
ਜੀ। ਜੀ।
ਕਾਫੀ ਰਾਤ ਤੱਕ ਕਦੀ ਵੀ ਨਹੀਂ ਉਹਨਾਂ ਦੇ ਬਾਰੇ ਵਿੱਚ ਇੰਨੀਆਂ ਜ਼ਿਆਦੀਆਂ ਮੈਂ ਗੱਲਾਂ ਕੀਤੀਆਂ ਜਿੰਨੀਆਂ ਉਸ ਦਿਨ ਗੱਲਾਂ ਕੀਤੀਆਂ ਨੇਗੀਆਂ।
ਹੂੰ।
ਤਾਂ ਉਸ ਟਾਈਮ ਮੇਰਾ ਜਿਹੜਾ ਨਿਤਨੇਮ ਦਾ ਟਾਈਮ ਹੁੰਦਾ ਸੀ, ਮੈਂ 12 ਵਜੇ ਤੋਂ ਬਾਅਦ ਉੱਠ ਕੇ, ਜਦੋਂ ਵੀ 12 ਵੱਜ ਜਾਂਦੇ ਸੀ, ਉੱਠ ਕੇ ਇਸ਼ਨਾਨ ਪਾਣੀ ਕਰਕੇ ਨਿਤਨੇਮ ਕਰਕੇ ਤੇ ਫਿਰ ਮੈਂ ਦੁਬਾਰੇ ਸੌਂ ਜਾਂਦੀ ਹੁੰਦੀ ਸੀ। ਫਿਰ ਜਦੋਂ ਅਖਬਾਰ ਆਉਂਦੀ ਸੀ ਫਿਰ ਮੈਂ ਉੱਠਦੀ ਸੀਗੀ।
ਹੂੰ।
ਤਾਂ ਅਖਬਾਰ ਉਸ ਦਿਨ ਆਈ ਨਹੀਂ ਹੈਗੀ ਤੇ ਮੈਂ ਉੱਠ ਕੇ ਕੋਈ 9 ਵਜੇ ਦੇ ਕਰੀਬ ਬਾਹਰ ਆਉਂਦੀ ਹਾਂ। ਮੈਂ ਮੇਟਨ ਨੂੰ ਕਹਿੰਦੀ ਹੈਗੀ ਕਿ ਦੀਦੀ ਤੁਸੀਂ ਗੇਟ ਖੜਕਾਓ, ਅਖਬਾਰ ਕਿਉਂ ਨਹੀਂ ਆਈ?
ਹੂੰ।
ਤੇ ਓਨੇ ਟਾਈਮ ਤੱਕ ਜਿਹੜਾ ਗੇਟ ਹੈ ਉਹ ਖੜਕ ਜਾਂਦਾ ਹੈਗਾ।
ਜੀ।
ਬਾਕੀ ਬੀਬੀਆਂ ਹੱਸਣ ਲੱਗ ਜਾਂਦੀਆਂ, ਕਹਿੰਦੇ ਲੈ ਅੱਜ ਤੇ ਤੂੰ ਕੁਛ ਹੋਰ ਵੀ ਮੰਗਦੀ, ਤੂੰ ਕਿਹਾ ਗੇਟ ਖੜਕਾਓ ਤੇ ਉਸੇ ਟਾਈਮ ਹੀ ਗੇਟ ਖੜਕ ਗਿਆ ਹੈਗਾ, ਉਹ ਵੀ ਮਿਲ ਜਾਣਾ ਸੀਗਾ।
ਹੂੰ। ਹੂੰ।
ਉਹ ਹੱਸਣ ਲੱਗ ਜਾਂਦੀਆਂ ਨੇ। ਜਦੋਂ ਗੇਟ ਖੁੱਲਦਾ ਤੇ ਉਸੇ ਟਾਈਮ ਮੈਨੂੰ ਹੌਲਦਾਰ ਕਹਿੰਦਾ ਕਿ ਤੇਰੀ ਮੁਲਾਕਾਤ ਹੈਗੀ। ਮੈਂ ਕਿਹਾ ਮੇਰੀ ਮੁਲਾਕਾਤ ਤੇ ਅੱਜ ਨਹੀਂ ਆ ਸਕਦੀ, ਮੇਰੀ ਤੇ ਕੱਲ੍ਹ ਤਰੀਕ ਪੇਸ਼ੀ ਹੈਗੀ ਆ।
ਜੀ। ਜੀ।
ਤਾਂ ਫਿਰ ਤਰੀਕ ਪੇਸ਼ੀ ਤੇ ਹੀ ਆਉਂਦੇ ਹੁੰਦੇ ਸੀ ਪਰਿਵਾਰਕ ਮੈਂਬਰ, ਤੇ ਮੇਰੀ ਅੱਜ ਮੁਲਾਕਾਤ ਕਿਵੇਂ ਆ ਗਈ?
ਹੂੰ।
ਚਲੋ ਮੈਂ ਮੁਲਾਕਾਤ ਕਰਨ ਜਾਂਦੀ ਹੈਗੀ ਆ।
ਜੀ। ਹੂੰ।
ਮੈਂ ਜਾਂਦਿਆਂ ਸਾਰ ਜਿਹੜਾ ਅਫਸਰ ਦੀ ਡਿਊਟੀ ਹੁੰਦੀ ਆ ਅਖਬਾਰ ਵੰਡਣ ਦੀ, ਮੈਂ ਜਾਂਦਿਆਂ ਸਾਰ ਉਹਨਾਂ ਦਾ ਦਫ਼ਤਰ ਲੰਘ ਕੇ ਜਾਣਾ ਹੁੰਦਾ। ਮੈਂ ਕਿਹਾ ਸਰ ਅੱਜ ਅਖਬਾਰ ਕਿਉਂ ਨਹੀਂ ਤੁਸੀਂ ਭੇਜੀ ਹੈਗੀ?
ਹੂੰ।
ਤਾਂ ਉਹ ਇੱਕਦਮ ਮੇਰੇ ਇਸ ਸਵਾਲ ਨੂੰ ਸੁਣ ਕੇ ਤੇ ਇੱਕਦਮ ਉਹ ਬੌਂਦਲ ਜਾਂਦਾ ਕਿ ਮੈਂ ਜਵਾਬ ਕੀ ਦੇਵਾਂ।
ਹੂੰ।
ਤੇ ਉਹ ਛੇਤੀ ਛੇਤੀ ਕਹਿੰਦਾ ਕਿ ਅੱਜ ਪਿੱਛੋਂ ਹੀ ਨਹੀਂ ਅਖਬਾਰ ਆਈ, ਕਿਉਂਕਿ ਅਖਬਾਰ ਜਿਹੜਾ ਜੇਲ੍ਹ ਵਿੱਚ ਇੱਕ ਨਿਯਮ ਹੁੰਦਾ ਹੈ ਕਿ ਜਿਹੜੀ ਖਬਰ ਜਿਹੜੀ ਹੈਗੀ ਆ ਉਹ ਕੈਦੀਆਂ ਨੂੰ ਨਹੀਂ ਪੜ੍ਹਾਉਣੀ ਹੈਗੀ, ਉਸ ਦੀ ਅਗਰ ਤੋਂ ਛੋਟੀ ਖਬਰ ਆ ਤੇ ਉਹਨੂੰ ਕੱਟ ਕੇ ਤੇ ਫਿਰ ਜੇਲ੍ਹ ਵਿੱਚ ਭੇਜਿਆ ਜਾਂਦਾ ਸੀ।
ਹੂੰ। ਅਖਬਾਰ ਦੇ। ਜੀ।
ਪਰ ਸਿੰਘ ਸਾਹਿਬ ਦੀ ਜਿਹੜੀ ਸ਼ਹੀਦੀ ਦੀ ਖਬਰ ਸੀਗੀ, ਇਹ ਫਰੰਟ ਪੇਜ ਦੇ ਅਜੀਤ ਦੇ ਉੱਤੇ ਅੱਧੀ ਜਿਹੜੀ ਹੈਗੀ ਆ ਅਖਬਾਰ ਅੱਧੇ ਪੇਜ ਦੀ ਸੀਗੀ, ਤਾਂ ਇਸ ਕਰਕੇ ਉਹਨਾਂ ਨੇ ਕਟਿੰਗ ਨਹੀਂ ਕੀਤੀ, ਪੂਰੀ ਜੇਲ੍ਹ ਵਿੱਚ ਉਹਨਾਂ ਨੇ ਅਖਬਾਰ ਹੀ ਨਹੀਂ ਉਸ ਦਿਨ ਭੇਜੀ ਹੈਗੀ।
ਅੱਧੇ ਪੇਜ ਤੇ ਲੱਗੇ। ਜੀ। ਹੂੰ।
ਜਦੋਂ ਉਹਨਾਂ ਨੇ ਇਸ ਤਰ੍ਹਾਂ ਕਿਹਾ ਵੀ ਅੱਜ ਅਖਬਾਰ ਪਿੱਛੋਂ ਨਹੀਂ ਆਈ ਹੈਗੀ, ਤਾਂ ਮੇਰੇ ਮਾਤਾ ਜੀ ਤੇ ਮੇਰੇ ਸਿਸਟਰ ਜਦੋਂ ਸਲਾਖਾਂ ਦੇ ਪਿੱਛੇ ਮੇਰੀ ਮੁਲਾਕਾਤ ਕਰਦੇ ਹੈਗੇ ਆ ਤੇ ਉਹ ਦੋਨਾਂ ਦੀ ਰੋ ਰੋ ਕੇ ਹਾਲਤ ਬਹੁਤ ਖਰਾਬ ਹੋਈ ਹੁੰਦੀ ਆ। ਤੇ ਮੈਂ ਉਹਨਾਂ ਨੂੰ ਕਿਹਾ, ਤੁਸੀਂ ਰੋ ਕਿਉਂ ਰਹੇ ਜੇ? ਮੇਰੀਆਂ ਹੁਣ ਜ਼ਮਾਨਤਾਂ ਹੋ ਜਾਣੀਆਂ ਨੇ ਜਲਦੀ। ਮੈਂ ਸੋਚਿਆ ਕਿ ਇਸ ਗੱਲ ਨੂੰ ਭਾਵੁਕ ਹੋਏ ਪਏ ਹੈਗੇ ਆ। ਤਾਂ ਮੇਰੀ ਸਿਸਟਰ ਕਹਿੰਦੀ ਹੈ ਕਿ ਹੁਣ ਤੇਰੀਆਂ ਜ਼ਮਾਨਤਾਂ ਨੂੰ ਆਪਾਂ ਕੀ ਕਰਨਾ ਹੈਗਾ, ਜੋ ਹੋਣਾ ਸੀ ਉਹ ਹੋ ਗਿਆ। ਮੈਂ ਕਿਹਾ, ਕੀ ਹੋਇਆ ਹੈ? ਮੇਰੀ ਸਿਸਟਰ ਕਹਿੰਦੀ ਆ ਕਿ ਭਾਈ ਸਾਹਿਬ ਸ਼ਹੀਦ ਹੋ ਗਏ ਨੇ। ਮੈਂ ਕਿਹਾ, ਨਹੀਂ, ਇਹ ਝੂਠ ਹੈਗਾ ਵਾ। ਹੁਣ ਉਹ ਟਾਈਮ ਸੀਗਾ ਮੇਰੇ ਲਈ ਆਪਣੇ ਮਨ ਨੂੰ ਬਹੁਤ ਵੱਡਾ ਮਜ਼ਬੂਤ ਕਰਨਾ ਕਿ ਮੈਂ ਆਪਣੇ ਆਪ ਨੂੰ ਕਮਜ਼ੋਰ ਨਾ ਫੀਲ ਕਰਾਂ, ਮੈਂ ਦੁਸ਼ਮਣਾਂ ਦੇ ਵਿੱਚ ਘਿਰੀ ਹੋਈ ਹਾਂ, ਤਾਂ ਮੈਂ ਆਪਣੇ ਆਪ ਨੂੰ ਰੋਲਣ ਨਹੀਂ, ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਮਜ਼ਬੂਤ ਕੀਤਾ। ਪਰ ਉਹ ਰੋ ਰੋ ਕੇ ਬਹੁਤ ਜ਼ਿਆਦਾ, ਮਾਤਾ ਜੀ ਵੀ, ਉਹਨਾਂ ਦੀ ਵੀ ਅੱਖਾਂ ਵਿੱਚ ਹੰਝੂ ਸੀ, ਮੇਰੀ ਸਿਸਟਰ ਤੇ ਬਹੁਤ ਜ਼ਿਆਦਾ ਵਿਰਲਾਪ ਕਰ ਰਹੀ ਸੀਗੀ, ਛੋਟੀ ਭੈਣ ਮੇਰੀ। ਤੇ ਮੈਂ ਉਹਨਾਂ ਨੂੰ ਹੌਸਲਾ ਦੇ ਰਹੀ ਹੈਗੀ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਕੁਝ ਨਹੀਂ ਹੁੰਦਾ, ਇਹ ਤਾਂ ਇੱਕ ਨਾ ਇੱਕ ਦਿਨ ਖਬਰ ਆਉਣੀ ਸੀਗੀ ਕਿ ਤੁਸੀਂ ਇਹ ਨਾ ਇਸ ਤਰ੍ਹਾਂ ਨਾ ਕਰੋ, ਕੀ ਪਤਾ ਖਬਰ ਝੂਠੀ ਹੋਏ। ਤਾਂ ਫਿਰ ਸਿਸਟਰ ਨੇ ਦੱਸਿਆ, ਨਹੀਂ, ਅਖਬਾਰ ਵਿੱਚ ਫੋਟੋ ਵੀ ਆ ਗਈ ਆ, ਉਹਨਾਂ ਦੀ ਸ਼ਹੀਦੀ ਦੀ ਫੋਟੋ ਜਿਹੜੀ ਉਹ ਅਖਬਾਰ ਵਿੱਚ ਆ ਗਈ। ਫਿਰ ਮੈਨੂੰ ਸਮਝ ਲੱਗ ਗਈ ਕਿ ਅੱਜ ਅਖਬਾਰ ਕਿਉਂ ਨਹੀਂ ਦਿੱਤੀ ਗਈ ਹੈਗੀ ਜੇਲ੍ਹ ਵਿੱਚ। ਹਾਂ, ਉਸ ਤੋਂ ਬਾਅਦ ਮੇਰੀ ਸਿਸਟਰ ਕਹਿੰਦੀ ਆ ਕਿ ਵੀ ਅੰਦਰੋਂ ਦੀ, ਜੇਲ੍ਹ ਦੇ ਅੰਦਰੋਂ ਦੀ ਅਸੀਂ ਮੁਲਾਕਾਤ ਕਰਨਾ ਚਾਹੁੰਦੇ ਹੈਗੇ ਹਾਂ। ਮੈਂ ਜਿਹੜਾ ਉੱਥੋਂ ਅਫਸਰ ਹੈਗਾ ਵਾ, ਡਿਪਟੀ ਸੁਪਰਡੈਂਟ ਆ, ਮੈਂ ਉਹਨੂੰ ਮੈਸੇਜ ਭੇਜਿਆ ਕਿ ਮੇਰੀ ਮੁਲਾਕਾਤ ਜਿਹੜੀ ਹੈਗੀ ਉਹ ਅੰਦਰੋਂ ਦੀ ਕਰਵਾਈ ਜਾਵੇ, ਮੇਰੇ ਮਾਤਾ ਜੀ ਆਏ ਨੇ, ਸਿੰਘ ਸਾਹਿਬ ਸ਼ਹੀਦ ਹੋ ਗਏ ਨੇ ਤੇ ਉਹ ਚਾਹੁੰਦੇ ਕਿ ਅੰਦਰੋਂ ਦੀ ਮੁਲਾਕਾਤ ਕੀਤੀ ਜਾਵੇ। ਤਾਂ ਉਹਨਾਂ ਨੇ ਅੰਦਰੋਂ ਦੀ ਡਿਪਟੀ ਦੇ ਦਫ਼ਤਰ ਵਿੱਚ ਬਿਠਾ ਕੇ ਫਿਰ ਸਾਡੀ ਮੁਲਾਕਾਤ ਕਰਾਈ ਆ। ਮੈਂ ਉਸ ਟਾਈਮ ਤੱਕ ਆਪਣੇ ਆਪ ਨੂੰ ਬਹੁਤ ਜ਼ਿਆਦਾ ਜਾਬਤੇ ਦੇ ਵਿੱਚ ਰੱਖਿਆ ਹੈਗਾ, ਕਿਉਂਕਿ ਮੈਨੂੰ ਪਤਾ ਸੀ ਹੁਣ ਇਹਨਾਂ ਦਾ ਸਫ਼ਰ ਬਹੁਤ ਲੰਬਾ ਹੈਗਾ ਵਾ। ਇਹਨਾਂ ਨੇ 5-6 ਘੰਟੇ ਬੱਸ ਦੇ ਉੱਤੇ ਸਫ਼ਰ ਕਰਕੇ ਫਿਰ ਵਾਪਸ ਜਾਣਾ ਏ। ਇੱਕ ਮਾਂ ਦਾ ਦਿਲ ਜਾਣਦਾ ਹੁੰਦਾ ਕਿ ਪੁੱਤ ਦੀ ਸ਼ਹੀਦੀ ਦੀ ਖਬਰ ਜਿਹੜੀ ਆ, ਮੇਰੀ ਮੁਲਾਕਾਤ ਜਦੋਂ ਕਰਨ ਆ ਰਹੇ ਤੇ ਉਹਨਾਂ ਨੂੰ ਸੰਗਰੂਰ ਆਣ ਕੇ ਉਹ ਜਦੋਂ ਅਖਬਾਰ ਪੜ੍ਹਦੀਆਂ, ਫਿਰ ਉਹਨਾਂ ਨੂੰ ਖਬਰ ਮਿਲਦੀ ਹੈਗੀ ਆ ਤੇ ਉਹਨਾਂ ਨੇ ਵਾਪਸ ਵੀ ਜਾਣਾ ਹੈਗਾ ਵਾ। ਮੈਂ ਉਹਨਾਂ ਨੂੰ ਕਿਹਾ ਕਿ ਅਗਰ ਤੁਹਾਡੇ ਕੋਲ ਪੈਸੇ ਹੈਗੇ ਆ ਤੇ ਤੁਸੀਂ ਬੱਸ ਤੇ ਵਾਪਸ ਨਾ ਜਾਇਓ, ਤੁਸੀਂ ਕੋਈ ਟੈਕਸੀ ਵਗੈਰਾ ਕਰਕੇ ਤੇ ਉਹਦੇ ਤੇ ਤੁਸੀਂ ਵਾਪਸ ਚਲੇ ਜਾਇਓ। ਚਲੋ ਖੈਰ, ਮੈਂ ਮੁਲਾਕਾਤ ਤੋਂ ਬਾਅਦ ਜਦੋਂ ਜਾਂਦੀ ਹੈਗੀ ਆ, ਜਨਾਨ ਹਾਤੇ ਜਦੋਂ ਪਹੁੰਚਦੀ ਆ, ਉਦੋਂ ਤੱਕ ਜਨਾਨ ਹਾਤੇ ਤੱਕ ਵੀ ਜਿਹੜੀ ਹੈ ਸਿੰਘ ਸਾਹਿਬ ਦੀ ਸ਼ਹੀਦੀ ਦੀ ਜਿਹੜੀ ਖਬਰ ਹੈ ਉਹ ਪਹੁੰਚ ਜਾਂਦੀ ਹੈਗੀ ਆ। ਤੇ ਉਹਨਾਂ ਨੇ ਬਹੁਤ ਸਾਰਾ ਸਮਾਨ ਮੇਰੇ ਲਈ ਲੈ ਕੇ ਗਏ ਸੀ ਮਾਤਾ ਜੀ, ਵੇਸਣ ਬਣਾ ਕੇ, ਹੋਰ ਕਿੰਨਾ ਕੁਛ ਸੀਗਾ। ਔਰ ਹੈਰਾਨੀ ਵਾਲੀ ਗੱਲ ਹੈ ਕਿ ਉਸ ਸਮਾਨ ਦੇ ਵਿੱਚ ਜਦੋਂ ਸਿੰਘ ਸਾਹਿਬ ਦੀ ਖਬਰ ਪਹੁੰਚਦੀ ਹੈਗੀ ਆ ਤੇ ਉਸ ਦੇ ਨਾਲ ਇੱਕ ਲਾਲ ਰੰਗ ਦਾ ਸੂਟ ਵੀ ਮੇਰੇ ਲਈ ਸਿੰਘ ਸਾਹਿਬ ਨੇ ਜਿਹੜੇ ਆਪਣੇ ਹੱਥਾਂ ਨਾਲ ਖਰੀਦਿਆ, ਉਹ ਪਹੁੰਚਦਾ ਹੈਗਾ ਵਾ। ਇੱਕ ਕਾਲੇ ਰੰਗ ਦਾ ਕੋਟ ਹੈਗਾ ਵਾ, ਜੀਨ ਦੀ ਜੈਕਟ ਹੈਗੀ ਇੱਕ ਉਹ, ਤੇ ਇੱਕ ਲਾਲ ਰੰਗ ਦਾ ਸੂਟ। ਔਰ ਮਾਤਾ ਜੀ ਮੈਨੂੰ ਮੈਸੇਜ ਦਿੰਦੇ ਆ ਕਿ ਸਿੰਘ ਸਾਹਿਬ ਨੇ ਕਿਹਾ ਕਿ ਜਦੋਂ ਤੇਰੀ ਜ਼ਮਾਨਤ ਹੋਣੀ ਆ ਤੇ ਇਹ ਲਾਲ ਰੰਗ ਦਾ ਸੂਟ ਪਾ ਕੇ ਹੀ ਤੂੰ ਬਾਹਰ ਆਉਣਾ ਹੈਗਾ। ਹੁਣ ਲਾਲ ਰੰਗ ਦਾ ਸੂਟ ਨਾ ਮੇਰੀ ਚੁਆਇਸ ਸੀ, ਨਾ ਸਿੰਘ ਸਾਹਿਬ ਦੀ ਚੁਆਇਸ ਸੀਗੀ, ਮੇਰੇ ਕੋਲ ਅੱਜ ਵੀ ਉਹ ਸੂਟ ਪਿਆ ਹੋਇਆ ਵਾ। ਤਾਂ ਮੈਂ ਇੱਕਦਮ ਹੈਰਾਨ ਹੁੰਨੀ ਆ ਕਿ ਇਹ ਅੱਜ ਤੱਕ ਮੈਂ ਸੋਚਦੀ ਆ ਕਿ ਉਹਨਾਂ ਨੇ ਉਹ ਲਾਲ ਸੂਟ ਦੀ ਚੁਆਇਸ ਮੇਰੇ ਲਈ ਕਿਉਂ ਕੀਤੀ ਹੈਗੀ ਆ। ਮੈਨੂੰ ਕੁਝ ਨਹੀਂ ਪਤਾ ਹੈਗਾ ਵੀ ਇਹ ਤਾਂ ਮੈਂ ਕਦੀ ਪਾਉਂਦੀ ਨਹੀਂ, ਰੈੱਡ ਕਲਰ ਮੈਂ ਕਦੀ ਪਾਇਆ ਵੀ ਨਹੀਂ ਸੀ, ਨਾ ਹੀ ਕਦੀ ਉਹਨਾਂ ਨੇ ਜਦੋਂ ਵੀ ਅਸੀਂ ਕੱਪੜੇ ਖਰੀਦਦੇ ਸੀ ਕਦੀ ਵੀ ਇਸ ਤਰ੍ਹਾਂ ਨਹੀਂ ਸੀ। ਇਹਦਾ ਕੀ ਕਾਰਨ ਹੈਗਾ, ਇਹਨਾਂ ਨੇ ਕਿਉਂ ਮੇਰੇ ਲਈ ਲਾਲ ਰੰਗ ਦਾ ਸੂਟ ਭੇਜਿਆ ਹੈਗਾ ਵਾ?
ਖੈਰ, ਉਹ ਸਾਰਾ ਸਮਾਨ ਲੈ ਕੇ ਜਦੋਂ ਮੈਂ ਜਨਾਨ ਹੱਤੇ ਪਹੁੰਚਦੀ ਹਾਂ ਤਾਂ ਮੇਰਾ ਜਿਹੜਾ ਜਾਬਤਾ ਮੈਂ ਰੱਖਿਆ ਹੋਇਆ ਸੀਗਾ, ਉਹ ਇੱਕਦਮ ਟੁੱਟ ਜਾਂਦਾ ਤੇ ਮੈਂ ਇੱਕਦਮ ਭਾਵੁਕ ਹੋ ਕੇ ਰੋਣ ਲੱਗ ਜਾਂਦੀ ਹੈਗੀ ਹਾਂ। ਬਸ ਉਸ ਤੋਂ ਬਾਅਦ ਫਿਰ ਅਗਲੇ ਦਿਨ ਹੀ ਗਾਰਦ ਜਿਹੜੀ ਉਹ ਪਹੁੰਚ ਜਾਂਦੀ ਹੈਗੀ ਆ। ਜਿਹੜੇ ਆਮ ਰੂਟੀਨ ਵਿੱਚ 10 ਤੋਂ 11 ਵਜੇ ਤੱਕ ਜਿਹੜੀ ਗਾਰਦ ਜਿਹੜੀ ਤਰੀਕ ਪੇਸ਼ੀਆਂ ਤੇ ਲੈ ਕੇ ਜਾਂਦੀ ਆ, ਤੇ ਮੈਨੂੰ 8 ਵਜੇ ਦੇ ਨਾਲ ਹੀ ਮੈਸੇਜ ਆ ਜਾਂਦਾ ਹੈਗਾ ਕਿ ਅੱਜ ਤੇਰੀ ਤਰੀਕ ਪੇਸ਼ੀ ਆ, ਤੇਰੀ ਗਾਰਦ ਲੈਣ ਆਈ ਹੈ। ਮੈਨੂੰ ਪਤਾ ਲੱਗ ਜਾਂਦਾ ਹੈਗਾ ਕਿ ਜਿਹੜੇ 8 ਵਜੇ ਹੀ ਗਾਰਦ ਪਹੁੰਚ ਗਈ ਆ, ਇਹ ਰਿਮਾਂਡ ਤੇ ਹੀ ਮੈਨੂੰ ਲੈ ਕੇ ਜਾਣਗੇ। ਉਸ ਤੋਂ ਬਾਅਦ ਫਿਰ ਮੈਨੂੰ ਪਟਿਆਲੇ ਮਾਈ ਦੀ ਸਰਾਂ ਜਿਹੜਾ ਇੰਟਰੋਗੇਸ਼ਨ ਸੈਂਟਰ ਹੈਗਾ ਵਾ, ਉੱਥੇ ਲੈ ਕੇ ਜਾਂਦੇ ਹੈਗੇ। ਉੱਥੇ ਫਿਰ ਅਫਸਰ ਪੁੱਛ ਪੜਤਾਲ ਕਰਦੇ ਆ। ਬਹੁਤ ਜਿਹੜੇ ਹੈਗੇ ਆ ਅਫਸਰ ਜਿਹੜੇ ਉਹ ਸਪੈਸ਼ਲ ਤੌਰ ਤੇ ਵੇਖਣ ਆਉਂਦੇ। ਉੱਥੇ ਵੀ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਸੀਗੀ ਕਿ ਮੈਂ ਜਿਹੜਾ ਇਹਨਾਂ ਦੁਸ਼ਮਣਾਂ ਦੇ ਸਾਹਮਣੇ ਜਿਹੜੀ ਘਿਰੀ ਹੋਈ ਆ, ਮੈਂ ਇਹਨਾਂ ਨੂੰ ਆਪਣੇ ਆਪ ਨੂੰ ਕਮਜ਼ੋਰ ਨਹੀਂ ਦਿਖਾਉਣਾ ਹੈਗਾ। ਔਰ ਜਦੋਂ ਵੀ ਅਫਸਰ ਮੇਰੇ ਨਾਲ ਗੱਲ ਕਰਦੇ ਸੀ, ਮੇਰੀ ਪੁੱਛ ਪੜਤਾਲ ਕਰਦੇ ਸੀ, ਤੇ ਮੈਂ ਬਹੁਤ ਜ਼ਿਆਦਾ ਆਪਣੇ ਆਪ ਤੇ ਜਾਬਤਾ ਰੱਖ ਕੇ ਜਿਹੜੀ ਉਹਨਾਂ ਨਾਲ ਗੱਲਬਾਤ ਕਰਦੀ ਸੀ। ਪਰ ਜਿਹੜਾ ਮੇਰੇ ਰੋਣ ਦਾ ਟਾਈਮ ਸੀ, ਮੇਰੇ ਟੁੱਟਣ ਦਾ ਟਾਈਮ ਸੀ, ਉਹ ਰਾਤ ਦਾ ਹੁੰਦਾ ਸੀਗਾ। ਔਰ 10 ਦਿਨ ਮੈਂ ਸੌਂ ਕੇ ਨਹੀਂ ਵੇਖਿਆ। 10 ਦਿਨ ਮੈਂ ਨਾ ਰੋਟੀ ਖਾਧੀ, ਨਾ ਪਾਣੀ ਪੀਤਾ, ਬਿਲਕੁਲ 10 ਦਿਨ ਜਿਹੜੇ ਸੀਗੇ ਉਹ ਸਭ ਚੀਜ਼ਾਂ ਤੋਂ ਰਹਿਤ ਸੀਗੇ। ਜਦੋਂ ਲੇਡੀ ਕਾਂਸਟੇਬਲ ਰੋਟੀ ਲੈ ਕੇ ਆਉਂਦੀ ਸੀ ਤੇ ਮੈਨੂੰ ਕਹਿੰਦੀ ਸੀ, ਉਹ ਚਲੇ ਜਾਂਦੀ ਸੀ ਬਾਹਰ ਤੇ ਮੈਂ ਰੋਟੀ ਨੂੰ ਲੁਕਾ ਕੇ ਇੱਧਰ ਉੱਧਰ ਨੁੱਕਰਾਂ 'ਚ ਸੁੱਟ ਦਿੰਦੀ ਸੀ। ਉਹ ਮੈਨੂੰ ਪੁੱਛਦੀ ਸੀ, ਰੋਟੀ ਖਾ ਲਈ? ਮੈਂ ਕਹਿੰਦੀ ਸੀ, ਹਾਂ, ਖਾ ਲਈ ਹੈਗੀ ਆ। ਔਰ ਉਹਨਾਂ ਦਿਨਾਂ ਦੇ ਵਿੱਚ ਮੈਨੂੰ ਇੰਨਾ ਪਤਾ ਲੱਗ ਕਿ ਦਿਲ ਦੀ ਧੜਕਣ ਦੀ ਆਵਾਜ਼ ਜਿਹੜੀ ਉਹ ਕਿੰਨੀ ਜ਼ਬਰਦਸਤ ਹੁੰਦੀ ਹੈ, ਕਿਉਂਕਿ ਜਦੋਂ ਸ਼ਾਂਤ ਰਾਤ ਹੁੰਦੀ ਸੀ, ਮੈਂ ਬੈੱਡ ਦੇ ਉੱਤੇ ਜਾਗਦੀ ਹੁੰਦੀ ਸੀ, ਮੁੱਧੀ ਪਈ ਹੁੰਦੀ ਸੀ, ਤੇ ਮੈਨੂੰ ਮੇਰੇ ਦਿਲ ਦੇ ਧੜਕਣ ਦੀ ਆਵਾਜ਼ ਤੱਕ ਸੁਣਾਈ ਦਿੰਦੀ ਸੀ।
ਜੀ।
ਉਸ ਤੋਂ ਬਾਅਦ ਇੱਕ ਦਿਨ ਹੁੰਦਾ ਹੈਗਾ ਕਿ ਮੈਨੂੰ ਪਤਾ ਲੱਗਦਾ ਕਿ ਇੱਥੇ ਜਿੱਥੇ ਮੈਂ ਰਹਿ ਰਹੀ ਉਸ ਕਮਰੇ ਦੇ ਉੱਪਰ ਮਹਾਰਾਜ ਦਾ ਸਰੂਪ ਹੈਗਾ ਵਾ, ਕਿ ਇੱਥੇ ਇੱਕ ਪਾਠੀ ਸਿੰਘ ਆਉਂਦਾ ਵਾ, ਮੈਂ ਉਹਨੂੰ ਆਉਂਦਾ ਜਾਂਦਾ ਦੇਖਦੀ ਹਾਂ ਤੇ ਉਹ ਸਵੇਰੇ ਸ਼ਾਮ ਆ ਰਿਹਾ ਹੈਗਾ, ਤੇ ਇਹਦਾ ਮਤਲਬ ਕੋਈ ਨਾ ਕੋਈ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈਗਾ ਵਾ।
ਅੱਛਾ।
ਤੇ ਮੈਨੂੰ ਬਿਲਕੁਲ ਜਿੱਥੇ ਮੈਨੂੰ ਰੱਖਿਆ ਸੀ ਉੱਥੋਂ ਇੱਧਰ ਉੱਧਰ ਜਾਣ ਦੀ ਤੇ ਪਰਮਿਸ਼ਨ ਬਿਲਕੁਲ ਵੀ ਨਹੀਂ ਸੀ ਹੈਗੀ। ਪਰ ਸਿੰਘ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਥੋੜ੍ਹੀ ਜਿਹੀ ਇਸ ਚੀਜ਼ ਦੇ ਵਿੱਚ ਥੋੜ੍ਹੀ ਜਿਹੀ ਢਿੱਲ ਸੀਗੀ ਕਿ ਮੈਂ ਇੱਧਰ ਉੱਧਰ ਆਪਣੀ ਮਰਜ਼ੀ ਨਾਲ ਜਾ ਸਕਦੀ ਸੀ। ਮੈਂ ਜਦੋਂ ਦੇਖਿਆ, ਮੈਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਸਮਝਦੀ ਸੀ ਕਿ ਮੈਂ ਇਹਨਾਂ ਦੀ ਮੁਹਤਾਜ ਨਹੀਂ ਹੈਗੀ। ਠੀਕ ਹੈ, ਇਹਨਾਂ ਨੇ ਕੇਸ ਪਾਇਆ, ਜੋ ਵੀ ਮੇਰਾ ਰਿਮਾਂਡ ਚੱਲ ਰਿਹਾ ਹੈਗਾ ਵਾ, ਪਰ ਮੈਂ ਜ਼ਿਆਦਾ ਅਫਸਰਾਂ ਦੀ ਪਰਵਾਹ ਵੀ ਨਹੀਂ ਸਾਂ ਕਰਦੀ ਹੈਗੀ ਵੀ ਐਡੀ ਨਹੀਂ ਗੱਲ ਵੀ ਉਹ ਇੱਥੇ ਖਿਲਾਰ ਲਓ ਤੇ ਇੱਥੇ ਖਲੋ ਗਏ। ਤਾਂ ਮੈਨੂੰ ਜਦੋਂ ਪਾਠੀ ਸਿੰਘ ਲੰਘ ਰਿਹਾ ਹੁੰਦਾ ਤੇ ਮੈਂ ਉਸੇ ਥੋੜ੍ਹਾ ਜਿਹਾ ਟਾਈਮ ਵੇਖ ਕੇ ਤੇ ਜਿੱਧਰ ਨੂੰ ਉਹ ਜਾਂਦਾ ਮੈਂ ਉੱਧਰ ਨੂੰ ਪੌੜੀਆਂ ਚੜ੍ਹ ਜਾਂਦੀ ਹਾਂ ਤੇ ਗਾਂਹ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ। ਮੇਰੇ ਲਈ ਉਹ ਮੇਰੇ ਲਈ ਸਭ ਤੋਂ ਵੱਡੀ ਚੀਜ਼ ਹੁੰਦਾ ਕਿ ਇੱਕ ਦੁਸ਼ਮਣਾਂ ਦੇ ਵਿੱਚ ਘਿਰਿਆ ਹੋਇਆ ਇਸ ਹਾਲਾਤ ਦੇ ਵਿੱਚ ਜਦੋਂ ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੁੰਦੇ ਨੇ, ਤਾਂ ਮੈਂ ਜਦੋਂ ਇੰਝ ਗੁਰੂ ਸਾਹਿਬ ਦੇ ਸਾਹਮਣੇ ਮੱਥਾ ਟੇਕਦੀ ਹਾਂ ਤੇ ਹੰਝੂਆਂ ਦੀ ਝੜੀ ਤੇ ਆਲਰੇਡੀ ਬਹੁਤ ਜ਼ਿਆਦਾ, ਜਿਵੇਂ ਕੋਈ ਮਾਂ ਪਿਓ ਨੂੰ ਮਿਲਦਾ ਹੈਗਾ ਇੰਨੀ ਵੱਡੀ ਘਟਨਾ ਤੋਂ ਬਾਅਦ ਤੇ ਉਹਦਾ ਉਹ ਵਿਲਕ ਉੱਠਦਾ ਹੈਗਾ, ਇਸ ਤਰੀਕੇ ਦੇ ਨਾਲ ਜਦੋਂ ਮੈਂ ਮੱਥਾ ਟੇਕਿਆ ਹੈਗਾ ਵਾ ਤੇ ਮੇਰੇ ਕੰਨਾਂ 'ਚ ਇੱਕ ਆਵਾਜ਼ ਪੈਂਦੀ ਆ, ਨਾ ਰੋ ਬਾਲੜੀਏ। ਮੈਨੂੰ ਨਹੀਂ ਪਤਾ ਉਹ ਕੀ ਹੈਗਾ ਵਾ, ਪਤਾ ਨਹੀਂ ਉਹ ਜਿਹੜਾ ਗ੍ਰੰਥੀ ਸਿੰਘ ਹੁਕਮਨਾਮਾ ਸਾਹਿਬ ਲੈ ਰਿਹਾ ਏ ਜਾਂ ਕੀ ਆ, ਪਰ ਮੇਰੇ ਕੰਨਾਂ 'ਚ ਆਵਾਜ਼ ਪੈਂਦੀ ਹੈ, ਨਾ ਰੋ ਬਾਲੜੀਏ। ਮੈਨੂੰ ਇੰਝ ਲੱਗਿਆ ਕਿ ਮੇਰੇ ਪਾਤਸ਼ਾਹ ਨੇ ਮੈਨੂੰ ਹੌਸਲਾ ਦਿੱਤਾ ਹੈਗਾ ਵਾ ਕਿ ਤੂੰ ਨਾ ਰੋ। ਮੈਂ ਉਸ ਤੋਂ ਬਾਅਦ ਉੱਠ ਕੇ ਕੁਝ ਟਾਈਮ ਉੱਥੇ ਬੈਠ ਕੇ, ਉਨੀ ਟਾਈਮ ਤੱਕ ਬੜੀ ਹਲਚਲ ਵੱਜ ਜਾਂਦੀ ਸਾਰੇ ਵੀ ਸੰਦੀਪ ਕੌਰ ਕਿੱਥੇ ਚੱਲ ਗਈ ਆ, ਜੇ ਆ ਉਹ ਆ। ਮੈਂ ਆਰਾਮ ਦੇ ਨਾਲ ਜਿੰਨਾ ਮੈਂ ਆਪਣਾ ਟਾਈਮ ਲਾਉਣਾ ਸੀ ਲਾ ਕੇ, ਮੈਂ ਮੱਥਾ ਟੇਕ ਕੇ ਤੇ ਫਿਰ ਮੈਂ ਥੱਲੇ ਆ ਜਾਂਦੀ ਹੈਗੀ ਹਾਂ। ਤੇ ਮੈਨੂੰ ਅੱਜ ਤੱਕ ਉਹ ਇੰਝ ਲੱਗਦਾ ਕਿ ਮੇਰੇ ਪਾਤਸ਼ਾਹ ਨੇ ਮੈਨੂੰ ਹੌਸਲਾ ਦੇਣ ਲਈ ਹੀ ਉਹ ਗੁਰਬਾਣੀ ਦੀ ਤੁਕ ਜਿਹੜੀ ਹੈਗੀ ਉਹ ਮੇਰੇ ਸਾਹਮਣੇ ਆਉਂਦੀ ਹੈ।
ਜੀ ਜੀ ਜੀ।